ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਬਲੌਗ ਬਣਾ ਰਹੇ ਹਾਂ, ਇਹ ਆਪਣਾ ਬਲੌਗ ਚਾਨੀ ਰੀਪਰ ਤੇ ਨਿਊ ਹਾਲੈਂਡ ਤੇ ਬਾਕੀ ਜਿਹੜੇ ਕੰਮਕਾਰ ਨੇ ਉਹਨਾਂ ਦੇ ਆਧਾਰ ਤੇ ਆ। ਇਹ ਤੂੜੀ ਵਾਲਾ ਰੀਪਰ ਦੀ ਆਪਾਂ ਹੁਣ ਤਿਆਰੀ ਕਰ ਰਹੇ ਹਾਂ, ਉਹ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਕਿ ਕਿੱਦਾਂ ਕਿੱਦਾਂ ਸੁਬਾਹ ਸੁਬਾਹ ਤਿਆਰੀਆਂ ਹੁੰਦੀਆਂ ਨੇ ਇਹਦੀਆਂ, ਉਹ ਸਾਰੀਆਂ ਦਿਖਾ ਰਹੇ ਹਾਂ। ਆਹ ਦੇਖੋ ਸਾਹਮਣੇ ਵੀਰ ਉਹਦੇ ਰੇਡੀਏਟਰ ਤੇ ਹਵਾ ਮਾਰ ਰਿਹਾ, ਨਾਲ ਏਅਰ ਕਲੀਨਰ ਸਾਫ਼ ਕੀਤਾ। ਹੁਣ ਇਹ 'ਤੇ ਸਾਰੇ ਤੇ ਤਕਰੀਬਨ ਹੁਣ ਜਿੱਥੇ ਜਿੱਥੇ ਹਵਾ ਮਾਰਨੇ ਵਾਲੀ ਆ ਉਹ ਹਵਾ ਮਾਰ ਦੇਣੀ ਆ। ਬਾਕੀ ਦੂਜਾ ਜਰਨੈਲ ਵੀਰ ਉਧਰ ਲਿਪਟਿਆ ਪਿਆ ਰੀਪਰ ਤੇ, ਪਤਾ ਨਹੀਂ ਕੀ ਕੁਛ ਕਰ ਰਿਹਾ, ਉਹ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ। ਆਹ ਦੇਖੋ ਜਰਨੈਲ ਵੀਰ, ਇਹ ਗਰੀਸ ਕਰੋ, ਹੂੰ
ਹਾਂ, ਗਰੀਸ
ਗਰੀਸ ਕੱਢ ਕਰਨਾ, ਉਹ ਗਰੀਸ ਕਰ ਮਕਾਲਾ ਜਲਦੀ। ਲਓ ਜੀ, ਨੇੜੇ ਹੀ ਜੈ ਪ੍ਰਤਾਪ ਵੀ ਬੈਠਾ ਹੈ ਬਾਹਰ ਅੱਜ, ਉਹ ਵੀ ਦੇਖ ਰਿਹਾ ਵੀ ਕੀ ਕੁਛ ਕਰਦੇ ਨੇ ਦਾਦੇ, ਸਭ ਕੁਛ ਦੇਖਦਾ ਵੀ ਕੀ ਕੁਛ ਕਰਦੇ ਨੇ। ਫਿਰ ਹੁਣ ਇਹਨੇ ਵੀ ਕਰਨਾ ਅੱਗੇ ਅੱਗੇ ਇਹੀ ਕੁਛ। ਇੱਧਰ
ਇਹਦੇ ਆਇਆ।
ਆ ਵੀਰ ਨੇ ਚੱਕ ਲਈ ਹੁਣ ਗਰੀਸ ਕਰਨ, ਕਰੂ ਹੁਣ ਗਰੀਸ।
ਤੇਰੇ ਅੱਖਾਂ ਮੇਰਾ ਵੈਸੇ ਮਰਿਆ ਪਿਆ।
ਵੱਡਾ ਵੀਰ ਉਹ ਕਰਦਾ ਹਜੇ ਬਲੋਰ ਨਾਲ ਸਾਫ਼ ਹਵਾ ਮਾਰਦਾ।
ਇਹਦੀਆਂ ਨਾਸਾਂ ਦੀਆਂ ਸਾਰੀਆਂ ਖੋਲ ਦੇ।
ਲਓ ਜੀ, ਇਹਦਾ ਪਾਣੀ ਵੀ ਆਪਾਂ ਨੇ ਅੱਜ ਚੇਂਜ ਕਰਿਆ। ਇੱਥੋਂ ਖੋਲ ਕੇ ਜਾਣੀ ਆਪਾਂ ਨੇ ਇਹ ਹੈੱਡ ਦਾ ਵੀ ਸਾਰਾ ਪਾਣੀ ਕੱਢਤਾ, ਵਿੱਚ ਦੂਜਾ ਪਾਣੀ ਪਾਇਆ, ਰੇਡੀਏਟਰ 'ਚ ਪਾ ਕੇ ਸਾਰਾ ਪਾਣੀ ਹੁਣ ਸਟਾਰਟ ਕਰਿਆ ਹੋਇਆ ਵੀ ਪਾਣੀ ਜਿਹੜਾ ਮਾੜਾ ਮੋਟਾ ਹੋਣੇ ਵਾਲਾ ਉਹ ਸਾਰਾ ਉਹ ਹੋ ਜਾਵੇ। ਆ ਇੱਕ ਟੈਨ ਟੁੱਟੀ ਹੋਈ ਸੀ, ਉਹ ਟੈਨ ਬਦਲੀ ਕਰਦੇ ਆ। ਆ ਇਹਨੂੰ ਵੀ ਕਰ ਗਰੀਸ, ਇਹ ਸੁੱਕਾ ਕਾਹਨੂੰ ਆ, ਗਰੀਸ ਵਾਲਾ ਗਰੀਸ ਕਰ ਇਹਨੂੰ ਵੀ,
ਇਹ ਸੁੱਕਾ ਹੀ ਆ, ਕਿਹੜਾ ਲੱਗੂ ਇਹਨੂੰ?
ਇਹਨੂੰ ਉਹ ਮੁੜਮਾ ਜਿਹਾ ਲੱਗੂ ਨਾਲ। ਆਹ ਕਰਤਾ, ਆਹ
ਹਾਂ, ਆ ਸਾਰਿਆਂ ਤੇ ਫੇਰ ਗਿਆ ਰਹਿੰਦਾ ਵੀ ਮਾਂ ਨੇ
ਇੱਕ ਆ ਇਹਦੇ ਵਾਲਾ ਆਹ ਦੇਖਾ,
ਉਹ ਸਾਹਮਣੇ ਆ, ਮਾਂ ਇਹਨੇ ਤੋੜਨਾ ਪਿਆ ਰਹਿੰਦਾ।
ਇਹ ਆ ਨਹੀਂ ਲੱਗਣਾ ਇਹਦੇ, ਆ ਦੂਜਾ ਉਹ ਲਾ
ਹਾਂ, ਉਹਦੇ ਪਈ ਡੱਬੀ,
ਪੈਨ ਕੱਢ ਕੇ।
ਆ ਡੱਬੀ ਚੋਂ ਕੱਢ ਕੇ ਦੀ ਕਿਹੜਾ ਲੱਗੂ? ਲਾਈਫ ਫਲਾਈ ਕਿਹੜਾ ਭੈਣ ਦਾ
ਆਹੀ ਤਾਂ ਤੇਰੀ ਉਹ ਆ ਫਿਰ, ਆਕੜੇ ਉਹ ਕਰਨੇ ਵਾਲੀ ਗੱਲਾਂ ਨੇ ਇਹ।
ਹੁੰਦੀਆਂ ਨਹੀਂ ਹੈਗੀਆਂ।
ਲੈ
ਲੈ ਵੀਰੇ,
ਲੈ ਫੜਾ ਇੱਥੇ ਦੇਖ ਕੇ ਪਾ।
ਨਾਲੇ ਆਹ ਤੂੰ ਵਿੱਚ ਵਿੱਚ ਕਰੀ ਜਾਣਾ, ਇਹ ਨਹੀਂ ਕਰਾਉਂਦਾ। ਆਹ ਲੱਗੂ ਉਹਨਾਂ ਨਾਲ ਇਹ ਕਰ ਦੂੰਗਾ ਤਾਂ ਖਾਲੀ ਕਰ
ਲਓ ਜੀ, ਸਟਾਰਟ ਕਰਦੇ ਆ ਫਿਰ, ਚੱਲਦੇ ਆ ਹੁਣ, ਪਾਉਂਦੇ ਆ ਚਾਲੇ। ਲਓ ਜੀ, ਖੇਤ 'ਚ ਆ ਗਏ ਹੁਣ ਆਪਾਂ, ਆ ਕੇ ਖੜਾ ਲਈ। ਟਰਾਲੀ ਆ ਰਹੀ ਹੈ ਹਜੇ ਉਹ ਸਾਹਮਣੇ, ਆਹ ਟਰਾਲੀ ਆ ਰਹੀ ਹੈ। ਫਿਰ ਪਾ ਕੇ ਦਿਖਾਉਂਦੇ ਆ ਬਾਕੀ ਦਾ ਜੋ ਵੀ ਦਿਨ 'ਚ ਚੱਲੂਗਾ ਕੰਮ ਕਾਰ। ਆ ਵੀਰ ਜਰਨੈਲ ਖੜਾ
ਤਿਆਰੀਆਂ 'ਚ
ਤਿਆਰੀਆਂ 'ਚ ਆਪਣਾ,
ਹੈ, ਜੋ ਸੇਵਾ ਦੀ ਲੱਗੀ ਹੈ ਉਹ ਸੇਵਾ ਤੇ ਹਾਜ਼ਰ ਆ ਮੌਕੇ ਮੁਤਾਬਕ।
ਜਿਹੜਾ ਇਹਦੀ ਸੇਵਾ ਲੱਗੀ ਹੋਈ ਆ ਉਹ ਸੇਵਾ ਤੇ ਹਾਜ਼ਰ ਆ ਇਹ। ਹਾਂ, ਨੇੜੇ ਲਾ ਦੇ, ਨੇੜੇ।
ਮੈਂ ਤਾਂ ਤੁਹਾਨੂੰ ਉਡੀਕ ਉਡੀਕ ਕੇ ਫਿਰ ਮੈਂ ਤਾਂ ਮਾੜਾ ਜਿਹਾ ਉੱਧਰ ਗਿਆ ਸੀ, ਮੈਂ ਅੱਜ ਆ ਜਾਂਦੇ ਫਿਰ ਤਾਂ ਤੁਹਾਨੂੰ ਮੈਨੂੰ ਫੋਨ ਆ ਗਿਆ, ਕਹਿੰਦੇ ਆ ਗਈ, ਚੱਲ ਮੈਂ ਆ ਗਿਆ।
ਲਓ ਜੀ, ਟਰਾਲੀ ਆ ਗਈ, ਬਾਕੀ ਦਾ ਕਰਦੇ ਆ ਕੰਮ ਕਾਰ ਸਟਾਰਟ, ਫਿਰ ਦਿਖਾਉਂਦੇ ਆ ਥੋੜੇ ਥੋੜੇ ਕਲਿੱਪਾਂ ਜਾਂ ਚ ਦਿਖਾਵਾਂਗੇ। ਲੇਟ ਕਾਹਤੇ ਹੋ ਗਿਆ?
ਹਾਂ, ਟਰੈਲੀ ਲਿਆਉਣਾ ਮੈਂ ਪਹਿਲਾਂ ਹੱਥ ਲਾ ਲਾ
ਮੈਂ ਗਿਆ ਹੋਇਆ ਤੇ ਕਿਤੇ।
ਤੇ ਮੈਂ ਤਾਂ ਉਹਨਾਂ ਸੀਰੇ ਦੇ ਘਰੇ ਸੀ, ਤੁਹਾਨੂੰ ਇਹ ਉਡੀਕਦਾ ਸੀ, ਮੈਂ ਕਿਹਾ ਚੱਲ ਆ ਜਾਏਗਾ ਤੁਸੀਂ।
ਅੱਛਾ, ਚੱਲ ਠੀਕ।
ਮੈਂ ਉੱਧਰ ਨੂੰ ਵਗ ਗਿਆ, ਮੈਨੂੰ ਫੋਨ ਆ ਗਿਆ, ਮੈਂ ਚੱਲ ਮੈਂ ਆ ਗਿਆ। ਆਉਣਾ ਹੁਣ ਚੱਲ।
ਲਓ ਜੀ, ਕੰਮ ਕਰਤਾ ਸਟਾਰਟ। ਲਓ ਜੀ, ਹੁਣ ਲਾਈਨ ਤੇ ਚੱਲ ਰਿਹਾ, ਖੇਤਾਂ ਵਾਲੀ ਲਾਈਨ ਤੇ ਸਾਰੀ। ਉਹ ਬੈਠਾ ਜਰਨੈਲ ਬਾਈ ਥਾਵਾਂ 'ਚ, ਉਹ ਸਾਹਮਣੇ ਨਾਲ ਸਰਪੰਚ ਬੈਠਾ। ਉਹ ਜੀ ਪਹਿਲੀ ਟਰਾਲੀ ਭਰਤੀ ਆਹ, ਦੂਜੀ ਟਰਾਲੀ ਨੂੰ ਲਾ ਰਹੇ ਆ। ਪਹਿਲੀ ਭਰ ਗਈ ਆਪਣੀ, ਬਾਕੀ ਥੋੜੇ ਥੋੜੇ ਜੁੜੇ ਰਹੋ, ਸਾਰਾ ਦਿਨ ਦਿਖਾਵਾਂਗੇ ਥੋੜੇ ਥੋੜੇ ਬਲੌਗ, ਥੋੜੇ ਥੋੜੇ ਕਲਿੱਪਾਂ 'ਚ ਏਦਾਂ ਹੀ। ਲਓ ਦੋਸਤੋ, ਚੈੱਕ ਕਰੋ ਕਿਵੇਂ ਚੱਲਦਾ ਹਾਲੈਂਡ ਤੇ ਚਾਨੀ ਤੂੜੀ ਵਾਲਾ ਰੀਪਰ।
ਤਕਰੀਬਨ ਸਾਢੇ ਨੌ ਦਸ ਵਜੇ ਦੇ ਕਰੀਬ ਇਹ ਚਲਾਇਆ ਸੀ ਅੱਜ। ਆ ਪੰਜ ਟਰਾਲੀਆਂ ਚੱਲੀਆਂ ਗਈਆਂ, ਹੁਣ ਛੇਵੀਂ ਲੱਗੀ ਹੋਈ ਆ। ਹਜੇ ਵੀ ਫੇਰ ਵੀ ਲਾਂਗਾ ਜਿਹੜਾ ਉਹ ਮੀਂਹ ਪਾ ਪਰਸੋਂ ਮੀਂਹ ਪਿਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਨਰਮ ਆ ਥੱਲਿਓ। ਜਿੱਥੇ ਢੇਰੀਆਂ ਜਿਹੀਆਂ ਜ਼ਿਆਦਾ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਤਾਂ ਮੰਨ ਲਓ ਵੀ ਉਹ ਉਹਦਾ ਰੰਗ ਵਟਾਇਆ ਹੋਇਆ ਲਾਂਗੇ ਦਾ, ਉਹ ਜਗ੍ਹਾ 'ਤੇ ਹਜੇ ਵੀ ਗਿੱਲਾ ਨਿਕਲਦਾ। ਹੁਣ ਚੱਲਦਾ ਇਹ ਮੰਨ ਲਓ ਵੀ ਦੋ ਦੇ ਤੀਜੇ 'ਚ। ਇਹ ਜਿਹੜਾ ਆਪਣਾ ਰੀਪਰ ਹੈ ਇਹਦਾ ਸਾਢੇ ਅੱਠ ਫੁੱਟ ਜਾਣੀ ਕਟਰ ਆ। ਵੱਡੇ ਕਟਰ ਹੋਣ ਕਰਕੇ ਇਹ ਇਹਦੇ ਵਿੱਚ ਮਾਲ ਜ਼ਿਆਦਾ ਜਾਂਦਾ ਹੈ ਤੇ ਛੋਟੇ ਗੇਅਰਾਂ 'ਚ ਚੱਲਦਾ ਤਕਰੀਬਨ। ਇਹ ਬਾਹਲਾ ਹੀ ਸੁੱਕਿਆ ਹੋਇਆ ਮਾਲ ਹੋਵੇ ਫੇਰ ਤਾਂ ਇਹ ਪਹਿਲੇ ਮੀਡੀਅਮ 'ਤੇ, ਕਦੇ ਕਦੇ ਦੂਜੇ ਮੀਡੀਅਮ 'ਚ ਕਿਤੇ ਹਲਕੇ ਲਾਂਗੇ 'ਚ ਚਲਿਆ ਜਾਂਦਾ, ਨਹੀਂ ਤਕਰੀਬਨ ਪਹਿਲੇ ਮੀਡੀਅਮ 'ਤੇ ਜਿਹੜਾ ਮਤਲਬ ਵੀ ਲੋਰ ਹੈ ਉਹਦੇ ਚੌਥੇ, ਤੀਜੇ ਚੌਥੇ 'ਚ ਉਹਨਾਂ 'ਚ ਚੱਲੀ ਜਾਂਦਾ। ਜਿੱਥੇ ਜ਼ਿਆਦਾ ਮਾਲ ਆ ਉੱਥੇ ਤੀਜੇ 'ਚ ਹੋ ਜਾਂਦਾ, ਨਹੀਂ ਚੌਥੇ 'ਚ ਚੱਲੀ ਜਾਂਦਾ, ਪਹਿਲੇ 'ਚ ਚੱਲੀ ਜਾਂਦਾ ਜਾਂ ਪਹਿਲੇ ਮੀਡੀਅਮ 'ਚ। ਉਹ ਲਾਂਗੇ ਦੇ ਮੁਤਾਬਕ ਹੈ। ਬਾਕੀ ਦੀ ਕਹਿੰਦੇ ਨੇ ਵੀ ਜਿੱਦਾਂ ਜਿੱਦਾਂ ਮੰਗ ਲਾਂਗਾ ਸੁੱਕੂਗਾ ਉਹਦੇ ਮੁਤਾਬਕ ਥੋੜ੍ਹਾ ਜਿਹਾ ਗੇਅਰ ਵੀ ਵੱਡੇ ਹੋ ਜਾਣੇ ਨੇ। ਕਿਵੇਂ ਲੱਗਦਾ ਕਮੈਂਟਾਂ 'ਚ ਦੱਸਿਓ ਇਹ ਵੀ ਕਿੱਦਾਂ ਦੀ ਇਹਦੀ ਚਲਾਈ ਆ, ਵੀ ਮੰਨ ਲਓ ਲੋਡ ਤਾਂ ਠੀਕ ਆ ਕਿ ਲੋਡ 'ਚ ਚੱਲ ਰਿਹਾ, ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਬਾਕੀ ਵੀਡੀਓ ਨਾਲ ਜੁੜੇ ਰਹੋ, ਅੱਗੇ ਹੋਰ ਦਿਖਾਵਾਂਗੇ।
ਲਓ ਦੋਸਤੋ, ਟਰਾਲੀ ਬਦਲ ਰਹੇ ਹਾਂ। ਟਰਾਲੀ ਭਰ ਗਈ ਤੀ, ਹੁਣ ਦੂਜੀ ਟਰਾਲੀ ਵੀ ਆ ਗਈ ਖਾਲੀ ਹੋ ਕੇ, ਉਹ ਬਦਲ ਹੀ ਰਹੇ। ਰੀਪਰ ਹੁਣ ਖਾਲੀ ਟਰਾਲੀ ਨੂੰ ਲਾਉਣਗੇ। ਥੋੜ੍ਹਾ ਥੋੜ੍ਹਾ ਆਪਾਂ ਨੇ ਦਿਖਾਈ ਜਾਣਾ ਇਹ, ਮੰਨ ਲਓ ਵੀ ਕਿੱਦਾਂ ਕੰਮਕਾਰ ਚੱਲਦੇ ਨੇ। ਜੁੜੇ ਰਹੋ ਵੀਡੀਓ ਨਾਲ। ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਕੋਈ ਵਾਂਝਾ ਨਾ ਰਹੇ। ਦੇਖ ਪੂਰੇ ਦੇਖ ਲਓ ਵੀਡੀਓ, ਮੰਨ ਲਓ ਵੀਡੀਓ ਨੂੰ ਫੁੱਲ ਦੇਖਿਆ ਕਰੋ ਵੀਰੋ। ਨਾਲੇ ਕੋਈ ਨੁਕਸ ਹੁੰਦਾ ਤਾਂ ਵੀ ਦੱਸਿਆ ਕਰੋ। ਜੇ ਵਧੀਆ ਲੱਗਦੀ ਹੈ ਤਾਂ ਲਾਇਕ ਦਾ ਜ਼ਰੂਰ ਬਟਨ ਦੱਬ ਦਿਆ ਕਰੋ। ਕਮੈਂਟਾਂ 'ਚ ਦੱਸ ਦਿਆ ਕਰੋ ਜੇ ਕੋਈ ਵਾਧ ਘਾਟ ਹੁੰਦੀ ਆ, ਉਹ ਕਮੈਂਟ ਕਰਕੇ ਦੱਸਿਓ ਸਾਨੂੰ। ਆ ਜੌਂਡੀਅਰ ਟਰੈਕਟਰ ਇਹ ਇਹਨਾਂ ਦੇ ਲੱਗੀ ਹੋਈ ਹੈ ਆਪਣਾ ਰੀਪਰ ਅੱਜ। ਬਸ ਟਰਾਲੀ ਪਾ ਲਈ, ਹੁਣ ਚਲਾਉਣਗੇ। ਲੈ ਕਰਤਾ ਚਾਲੂ। ਹਾਂਜੀ, ਰੱਖ ਦਿਓ। ਰੋਟੀ ਆ ਗਈ, ਫਿਰ ਖਾ ਲੈਂਦੇ ਆ।
ਚਲੋ ਜੀ ਚਲੋ ਚਲੋ।
ਹੈਂ,
ਖਾਣ 'ਚ ਫਾਇਦਾ ਵੀਰ, ਜਦੋਂ ਭੁੱਖ ਲੱਗੀ ਆ ਖਾਣੀ ਚਾਹੀਦੀ ਆ।
ਆਹੋ ਇਹ ਤਾਂ ਹੈ। ਦੋਸਤੋ, ਰੋਟੀ ਆ ਗਈ ਹੁਣ। ਮੰਨ ਲਓ ਵੀ ਕਹਿੰਦਾ ਵੀ ਕੰਮ ਚੋਂ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਰੋਟੀ ਵੀ ਖਾਣੀ ਪੈਂਦੀ, ਇਸ ਕਰਕੇ ਰੋਟੀ ਖਾ ਰਹੇ ਹਾਂ। ਮਿਲਦੇ ਹਾਂ ਫਿਰ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਫਿਰ ਹੋਰ ਕੁਝ। ਲਓ ਜੀ ਦੋਸਤੋ, ਸਵੇਰ ਦੇ ਕੰਮ ਕਰਦੇ ਕਰਦੇ ਹੁਣ ਹਨੇਰਾ ਹੋ ਗਿਆ ਆ। ਚੱਲ ਰਿਹਾ ਭਰ ਰਿਹਾ ਟਰਾਲੀ ਭਰਨੇ ਵਾਲੀ ਓ ਆ ਹੁਣ।
ਦੋਸਤੋ, ਰਾਤ ਦਾ ਸਮਾਂ, ਥੋੜ੍ਹੀ ਜਿਹੀ ਲਾਂਗਾ ਵੀ ਸਲਾਬ ਫੜ ਜਾਂਦਾ। ਇਹ ਮੰਨ ਲਓ ਵੀ ਹੁਣ ਚੱਲਦਾ ਤਾਂ ਪਹਿਲਾਂ ਹੌਲੀ ਹੈ, ਕੁਛ ਇਸ ਟਾਈਮ ਬੰਦਾ ਧੱਕੇਸ਼ਾਹੀ ਕਰਨ ਲੱਗ ਜਾਂਦਾ ਵੀ ਤੇਜ਼ ਚੱਲੇ ਇਹ, ਪਰ ਇਹਦੇ ਲਾਂਗੇ ਨਰਮ ਹੋਣ ਕਰਕੇ ਥੋੜ੍ਹਾ ਜਿਹਾ ਹੌਲੀ ਹੋ ਚੱਲਦਾ।
ਬਿਨਾਂ ਕੰਮ ਦੇ ਤੇ।
ਰਾਤ ਦੇ ਸਮੇਂ ਹੋਣ ਕਰਕੇ ਥੋੜ੍ਹੀ ਜਿਹੀ ਵੀਡੀਓ ਵੀ ਘੱਟ ਥੋੜ੍ਹੀ ਜਿਹੀ ਦਿਖਦੀ ਹੈ। ਮੰਨ ਲਓ ਵੀ ਜਿੱਥੇ ਚਾਨਣਾ ਜਿਹਾ ਉਹੀ ਚੀਜ਼ ਦਿਖਦੀ ਹੈ। ਸਾਹਮਣੇ ਟਰੈਕਟਰ ਇਹ ਦਿਖ ਰਿਹਾ ਤਕਰੀਬਨ। ਜੱਟਾਂ ਦੇ ਕੰਮ ਕਾਹਦੇ ਨੇ ਇਹ, ਇਹ ਤਾਂ ਰਾਤਾਂ ਨੂੰ ਮਰੀ ਜਾਂਦੇ ਨੇ ਇੱਕ ਤਰ੍ਹਾਂ ਦੇ। ਆਹ ਦੇਖੋ, ਇਹ ਤੂੜੀ 'ਚ ਹੁਣ ਤਕਰੀਬਨ ਹੋਰ ਸਾਰੇ ਸੁੱਤੇ ਪਏ ਨੇ, ਇਹ ਇੱਦਾਂ ਦੇ ਕੰਮ ਕਾਰਾਂ 'ਚ ਰੁੱਝੇ ਪਏ ਨੇ ਵੀ ਅੱਜ ਕੁਛ ਮੁੱਕੂ, ਕੱਲ੍ਹ ਨੂੰ ਕੁਛ ਮੁੱਕੂ, ਇੱਦਾਂ ਦੇ ਮੁਕਾਉਣ ਦੇ ਉਹਦੇ 'ਚ ਚੱਲੇ ਰਹਿੰਦੇ ਨੇ।
ਕੰਮ ਨੇ ਨੇ ਆਪਣੇ ਸਮੇਂ 'ਤੇ ਆਪ ਹੀ ਮੁੱਕਣਾ, ਪਰ ਸਮਾਂ ਜ਼ਰੂਰ ਲਾਉਣਾ ਪੈਂਦਾ। ਰਾਤ ਬਰਾਤ ਕਰਕੇ ਤਾਂ ਹੀ ਕੰਮ ਮੁੱਕਦਾ। ਜੇ ਆਪਾਂ ਕਹੀਏ ਵੀ ਸਾਝਰੇ ਖੜ੍ਹਾ ਦਿਉ ਤਾਂ ਤਾਂ ਮੰਨ ਲਓ ਵੀ ਇਹ ਉਹ ਕੰਮ ਕਾਰ ਉੱਦਾਂ ਦੇ ਨਹੀਂ ਮੁੱਕਣੇ। ਜਿਹੜੇ ਇੱਕ ਦਿਨ ਦਾ ਕੰਮ ਆ ਉਹ ਦੋ ਦਿਨ ਲੱਗਣਗੇ, ਇੱਦਾਂ ਸਮਾਂ ਵੱਧ ਲੱਗੂਗਾ। ਇਹ ਰਾਤ ਬਰਾਤ ਕਰਕੇ ਹੀ ਕੱਢਣੇ ਪੈਂਦੇ ਨੇ, ਇਹ ਸਾਰੇ ਕੰਮ ਕਾਰ ਇੱਕਣੇ ਕੱਢਣੇ ਪੈਂਦੇ ਨੇ। ਦੋਸਤੋ, ਆਪਣੇ ਯਾਰ ਦੋਸਤਾਂ ਮਿੱਤਰਾਂ ਨੂੰ ਅੱਗੇ ਸ਼ੇਅਰ ਕਰ ਦਿਓ ਵੀਡੀਓ। ਜੇ ਵਧੀਆ ਲੱਗੀ ਤਾਂ ਲਾਇਕ ਜ਼ਰੂਰ, ਕਮੈਂਟ ਵੀ ਕਰਿਓ, ਦੱਸਿਓ ਵੀ ਕਿੱਦਾਂ ਦੀ ਲੱਗੀ। ਦੋਸਤੋ, ਟਰਾਲੀ ਤਾਂ ਭਰ ਗਈ ਤੀ, ਹੁਣ ਭਰਨ ਤੋਂ ਬਾਅਦ ਆਹ ਦੂਜੀ ਟਰਾਲੀ ਲਾਤੀ। ਬਾਕੀ ਆ ਵੀਰ ਮਾਰ ਰਿਹਾ ਮਾੜਾ ਜਿਹਾ ਕੱਪੜਾ ਜਿਹਾ ਝਾੜਦਾ, ਕਹਿੰਦਾ ਕਰਦਾ ਮੈਂ ਕਰਦਾ ਝਾੜ ਦੇਵਾਂ, ਚਲਾਉਂਦੇ ਆ ਫੇਰ ਦੁਬਾਰਾ। ਇਸ ਕਰਕੇ ਦੱਸਿਓ ਵੀਰ, ਮੈਂ ਕਿਹਾ ਦੱਸਿਓ ਵੀਰ ਕਿਵੇਂ ਦੀ ਲੱਗ ਕਿਵੇਂ ਦਾ ਲੱਗਿਆ ਬਲੌਗ ਆਪਣਾ।
ਹੋਰ ਵੀਰ ਨੱਚਦੇ ਹੀ ਫਿਰਦੇ ਨੇ ਕਹ। ਹਾਂ।
ਬਾਕੀ ਕਮੈਂਟ ਜ਼ਰੂਰ ਕਰਿਓ, ਜੇ ਬਲੌਗ ਵਧੀਆ ਲੱਗਿਆ ਤਾਂ ਲਾਇਕ ਜ਼ਰੂਰ ਕਰਿਓ। ਨਾਲ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਇਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਬਲੌਗ ਮੰਨ ਲਓ ਵੀ ਇਹ ਟਰੈਕਟਰ ਚਲਾਉਣ ਕਰਕੇ ਥੋੜ੍ਹਾ ਜਿਹਾ ਵਿੱਚ ਵਿੱਚ ਹੀ ਨਹੀਂ ਬਣਾਇਆ ਗਿਆ, ਨਹੀਂ ਤਾਂ ਲਗਾਤਾਰ ਬਣਾ ਦਿੰਦੇ ਆਪਾਂ। ਵਿੱਚ ਟੁੱਟਵਾਂ ਜਾਂ ਤਾਂ ਬਣਾਇਆ ਗਿਆ, ਨਾ ਬਾਹਲਾ ਦਿਖਾਇਆ ਗਿਆ ਵੀ ਮੰਨ ਲਓ ਵੀ ਟਰਾਲੀਆਂ ਕਿੰਨੀਆਂ। ਫਿਰ ਟਰੈਕਟਰ ਚਲਾਉਣ ਨਾਲ ਤਕਰੀਬਨ ਉੱਥੇ ਡਿਊਟੀ ਹੁੰਦੀ ਹੈ ਜਿਹੜੀ, ਉਹ ਮੰਨ ਲਓ ਵੀ ਸਾਰਾ ਨਿਗਾਹਦਾਰੀ ਰੱਖਣੀ ਪੈਂਦੀ ਹੈ, ਨਾਲ ਚਲਾਉਣਾ ਵੀ ਹੈ, ਬਾਕੀ ਆਲੇ ਦੁਆਲੇ ਸਾਰੀ ਨਿਗਾਹ ਰੱਖਣੀ ਪੈਂਦੀ ਹੈ। ਕਿੱਦਾਂ ਦਾ ਲੱਗਿਆ ਬਲੌਗ ਇਹ ਆਪਣਾ ਜ਼ਰੂਰ ਦੱਸਿਓ ਕਮੈਂਟਾਂ 'ਚ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਦੇਖਦੇ ਹੋ, ਨਾਲ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅਸੀਂ ਅਤੀ ਧੰਨਵਾਦੀ ਹਾਂ ਤੁਹਾਡਾ, ਤੁਸੀਂ ਸਾਡੇ ਬਲੌਗ ਨਾਲ ਜੁੜੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।
ਦਿਖਾਉਂਦੇ ਹਾਂ ਕੁਝ ਹੋਰ। ਸਤਿ ਸ੍ਰੀ ਅਕਾਲ ਜੀ।